अगर किसी को मिले तो यहाँ पे पर्ची कट रही है भाई, वहाँ पे बच्चे को बचाने की कृपालता करें।
20 ਰੁਪਏ ਗੁੰਮਦਾਨ ਮਹਾਕਲਿਆਣ।
ਆਪਣੇ ਮਾਤਾ ਪਿਤਾ ਦੀ ਨੇਕ ਕਮਾਈ ਚੋਂ ਹਿੱਸਾ ਪਾ ਰਿਹਾ, ਮਾਤਾ ਚੜ੍ਹਦੀਆਂ ਕਲਾਂ ਚ ਬਖਸ਼ੇ, ਖਜ਼ਾਨੇ ਭਰਪੂਰ ਵਰਤੇ।
ਹਾਂਜੀ, ਜੈ ਮਾਤਾ ਦੀ ਜੀ।
चलते रहो भाई, चलते रहो। चलते रहो भाई, चलते रहो। चली जाओ, चली जाओ।
तो ऊपर नौ है, ऊपर नौ। ये यहाँ आपां सेवा करते हैं संगत की, ਬੜੇ ਪਿਆਰ ਨਾਲ ਸੰਗਤ ਆਂਦੀ ਹੈ। ਮਹਾਮਾਈ ਸਭ ਕੀ ਮਨੋਕਾਮਨਾ ਪੂਰੀਆਂ ਕਰਦੀ ਹੈ।
ਬਾਬਾ ਜੀ, ਕਹਿੰਦੇ ਆ ਵੀ 600 ਸਾਲ ਪੁਰਾਣਾ ਮੰਦਿਰ ਹੈ ਇਹ।
ਇਹ 600 ਸਾਲ ਪੁਰਾਣਾ ਮੰਦਿਰ, ਪ੍ਰਾਚੀਨ ਸ਼ੀਤਲਾ ਮਾਤਾ, ਮਾਤਾ ਮਸਾਣੀ, ਜ਼ਿਲ੍ਹਾ ਪਟਿਆਲਾ, ਤਹਿਸੀਲ ਰਾਜਪੁਰੇ ਦੇ ਵਿੱਚ ਪੈਂਦਾ ਹੈ। ਤੇ ਇੱਥੇ ਜੋ ਵੀ ਸੁਖਨਾ ਸੁੱਖ ਕੇ ਲੋਕ ਜਾਂਦੇ ਆ, ਉਨਕੀ ਸੁਖਨਾ ਹਰ ਤਰ੍ਹਾਂ ਮਾਤਾ ਰਾਣੀ ਸੰਪੂਰਨ ਕਰਦੀ ਹੈ। ਭੇਲੀ, ਕੰਡਾ, ਬਾਲ, ਜੋ ਵੀ ਕਿਸੇ ਦੀ ਸਰਧਾ, ਉਹ ਇੱਥੇ ਜ਼ਰੂਰ ਆਂਦਾ ਗੁਲਗੁਲੇ ਲੈ ਕੇ, ਥੰਬ ਪੋ ਕੇ। ਤੇ ਇਹ ਮੇਲਾ ਭਰਵਾਇਆ ਮਹਾਮਾਈ ਆਪਣੇ ਸੰਜੋਗ, ਨਗਰ ਦੇ ਸੰਯੋਗ ਨਾਲ, ਇਹ ਪੁਜਾਰੀਆਂ ਵੱਲੋਂ ਸੰਯੋਗ।
ਕਿੰਨੇ ਸਾਲਾਂ ਤੋਂ ਉਰੇ ਸੰਗਤ ਆ ਰਹੀ ਹੈ ਜੀ?
ਹਰ ਸਾਲ ਮੇਲਾ ਲੱਗਦਾ ਹੈ।
ਕਹਿੰਦੇ ਸੀਤਾ ਮਾਤਾ ਜੀ ਖੁਦ ਇੱਥੇ ਵਿਰਾਜ ਹੋਏ ਸੀ।
ਉਹ ਕਰਾਂਗੇ। ਸ਼ੀਤਲਾ ਮਾਤਾ ਇੱਥੇ ਖੁਦ ਬਿਰਾਜਮਾਨ ਹੋਈ ਹੈ। ਬਾਬਾ ਫਰੀਦ ਜੀ ਖੁਦ ਇੱਥੇ ਤਪੱਸਿਆ ਕਰੀ ਹੈ। ਦੋਈ ਦਾ ਇੱਕ ਦਿਨ ਮੇਲਾ ਲੱਗਦਾ ਹੈ।
ਇੱਥੇ ਦੇਖੇ ਜਾ ਰਿਹਾ ਵੀ ਮੁਰਗਾ ਵਗੈਰਾ ਚੜ੍ਹਦਾ ਹੈ।
ਇਹ ਤਾਂ ਇਨਕੀ ਮਾਨਤਾ, ਜੋ ਇਨਕੀ ਖੁਸ਼ੀ ਆ, ਲੈ ਸਕਦੇ हैं, ਇਹ ਮਾਲਕ ਆ।
ਤੇ ਮਾਤਾ ਨੇ ਖੁਦ ਇੱਥੇ ਦਰਸ਼ਨ ਦਿੱਤੇ ਸੀਗੇ ਜੀ?
ਹਾਂਜੀ, ਖੁਦ ਇੱਥੇ ਆਈ ਵੀ ਆ ਮਾਤਾ।
ਠੀਕ ਹੈ।
ਹਾਂਜੀ।